ਅੰਮ੍ਰਿਤਸਰ ਦੇ ਬੜੇ ਵਰਿਸ਼ਟ ਲੋਕਾਂ ਦੇ ਨਾਲ ਮੀਟਿੰਗ ਕੀਤੀ ਹੈ ਔਰ ਮੈਨੂੰ ਬੜਾ ਅੱਛਾ ਲੱਗਾ ਕਿ ਪੰਜਾਬ ਅੰਮ੍ਰਿਤਸਰ ਦੇ ਇੰਡਸਟਰੀ ਨਾਲ ਜੁੜੇ ਹੋਏ ਲੋਕ, ਕਾਮਰਸ ਨਾਲ ਜੁੜੇ ਹੋਏ ਲੋਕ, ਸਰਵਿਸ ਸੈਕਟਰ ਨਾਲ ਜੁੜੇ ਹੋਏ ਲੋਕ, ਐਜੂਕੇਸ਼ਨ ਨਾਲ ਜੁੜੇ ਹੋਏ ਲੋਕ, ਉਹ ਲੋਕ ਜਿਹੜੇ ਅੰਮ੍ਰਿਤਸਰ ਜਿਨ੍ਹਾਂ ਦੇ ਨਾਮ ਤੋਂ ਜਾਣਿਆ ਜਾਂਦਾ ਹੈ, ਐਸੀ ਇੱਕ ਬੜੀ ਅੰਮ੍ਰਿਤਸਰ ਦੀ ਕਰੀਮ ਗੈਦਰਿੰਗ ਦੇ ਨਾਲ ਮੀਟਿੰਗ ਹੋਈ ਹੈ ਔਰ ਮੈਂ ਉਹਨਾਂ ਦੇ ਅੱਗੇ ਦੇਸ਼ ਦੀ ਵਸਤੂ ਸਥਿਤੀ ਰੱਖੀ ਹੈ। ਮੋਦੀ ਜੀ ਦੀ ਜਿਹੜੀ ਵਿਜ਼ਨ ਹੈ ਭਾਰਤ ਦੇ ਪ੍ਰਤੀ, ਮੋਦੀ ਜੀ ਦੀ ਜਿਹੜੀ ਗਰੰਟੀਜ਼ ਨੇ, ਉਹ ਉਹਨਾਂ ਅੱਗੇ ਮੈਂ ਰੱਖੀ ਹੈ ਔਰ ਉਹਨਾਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਦੇਸ਼ ਤਰੱਕੀ ਕਰ ਰਿਹਾ ਹੈ ਔਰ ਇਸ ਦੇਸ਼ ਦੀ ਤਰੱਕੀ ਦੇ ਅੰਦਰ ਅੱਜ ਪੂਰਾ ਵਿਸ਼ਵ ਦੇਖ ਰਿਹਾ ਹੈ ਕਿ ਭਾਰਤ ਦੀ ਚਮਕ ਔਰ ਧਮਕ ਪੂਰੇ ਵਰਲਡ ਦੇ ਅੰਦਰ ਵਧੀ ਹੈ। ਔਰ ਇਹਦੇ ਵਿੱਚ ਆਉਣ ਵਾਲਾ ਚੁਣਾਵ ਜਦੋਂ ਅਬ ਕੀ ਬਾਰ ਚਾਰ ਸੌ ਪਾਰ ਹੋਵੇ, ਉਸ ਚਾਰ ਸੌ ਪਾਰ 'ਚ ਅੰਮ੍ਰਿਤਸਰ ਵੀ ਹੋਵੇ। ਔਰ ਬੀਇੰਗ ਅੰਮ੍ਰਿਤਸਰੀ, ਮੈਂ ਆਪਣੇ ਸਾਰੇ ਬਾਕੀ ਅੰਮ੍ਰਿਤਸਰ ਦੇ ਭਰਾਵਾਂ ਭੈਣਾਂ ਨੂੰ ਇਹ ਨਿਵੇਦਨ ਕੀਤਾ ਕਿ ਸਾਨੂੰ ਮੋਦੀ ਸਾਹਿਬ ਦੇ ਨਾਲ ਚੱਲ ਕੇ ਜਿਹੜਾ ਡੈਫਿਸਿਟ ਦੇ ਅੰਦਰ ਸਟੇਟ ਹੈ, ਡੈਫਿਸਿਟ 'ਚ ਸਾਡਾ ਡਿਸਟ੍ਰਿਕਟ ਹੈ, ਉਹਨੂੰ ਡੈਫਿਸਿਟ ਚੋਂ ਕੱਢ ਸਕੇ।
ਚੁੱਘ ਸਾਹਿਬ, ਇੱਕ ਸੁਖਪਾਲ ਸਿੰਘ ਖਹਿਰਾ ਬਿਆਨ ਦਿੰਦੇ ਨੇ ਕਿ ਜਿਵੇਂ ਹਿਮਾਚਲ ਤੋਂ ਕਿਸੇ ਨੇ ਪੰਜਾਬ ਰਹਿਣਾ ਹੋਵੇ, ਸੈਟਲ ਹੋਣਾ ਹੋਵੇ, ਕੰਮ ਕਰਨਾ ਹੋਵੇ, ਕੋਈ ਕਾਗਜ਼ੀ ਕਾਰਵਾਈ ਨਹੀਂ। ਜਦੋਂ ਆਪਣਾ ਪੰਜਾਬ ਤੋਂ ਕਿ ਬਾਹਰ ਕਿਤੇ ਜਾਂਦਾ ਹੈ ਜਾਂ ਹਿਮਾਚਲ ਜਾਂ ਕਿਤੇ ਹੋਰ, ਤਾਂ ਉਹਨੂੰ ਕੋਈ ਕਾਗਜ਼ੀ ਕਾਰਵਾਈ ਨਹੀਂ, ਉਹਨੂੰ ਵਾੜਿਆ ਜਾਂਦਾ ਹੈ ਕੋਈ ਸੁਖਪਾਲ ਖਹਿਰਾ ਨੇ।
ਕਿਹਨੇ ਕਿਹਾ? ਇਸ ਲਈ ਕਿ ਉਹਨਾਂ ਦਾ ਮਾਨਸਿਕ ਸੰਤੁਲਨ ਵਿਗੜ ਗਿਆ। ਅੱਜ ਵਰਲਡ ਦਾ ਕੋਈ ਕੋਨਾ ਨਹੀਂ ਜਿੱਥੇ ਪੰਜਾਬੀ ਨਾ ਹੋਵੇ, ਹਿੰਦੁਸਤਾਨ ਦਾ ਕੋਈ ਕੋਨਾ ਨਹੀਂ ਜਿੱਥੇ ਪੰਜਾਬੀ ਨਾ ਹੋਵੇ। ਮੈਂ ਹਿੰਦੁਸਤਾਨ ਦਾ ਆਖਰੀ ਕੋਨਾ, ਜਿਹਨੂੰ ਕੈਂਬਲ ਬੇ ਕਹਿੰਦੇ ਆ, ਇੰਡੋਨੇਸ਼ੀਆ ਦੇ ਕੋਲ ਇੱਕ ਛੋਟਾ ਦੀਪ ਹੈ, ਮੈਂ ਉਸ ਦੀਪ ਤੇ ਵੀ ਹੋ ਕੇ ਆਇਆ। ਉੱਥੇ ਵੀ ਗੁਰਦੁਆਰਾ, ਉੱਥੇ ਵੀ ਪੰਜਾਬੀ ਨੇ ਔਰ ਪੰਜਾਬੀ ਨੂੰ ਰੋਕਿਆ ਨਹੀਂ ਕਿਸੇ ਨੇ ਔਰ ਨਾ ਹੀ ਰੋਕਿਆ ਜਾਂਦਾ। ਇਹ ਪਤਾ ਨਹੀਂ ਕਿੱਥੋਂ congress ਦੇ ਲੋਕ ਘਿਸੀਆਂ ਪਿਟੀਆਂ ਗੱਲਾਂ ਲੈ ਕੇ ਆਉਂਦੇ ਨੇ। ਹਿੰਦੁਸਤਾਨ ਇੱਕ ਹੈ। ਹਿੰਦੁਸਤਾਨ ਦੇ ਅੰਦਰ ਕੋਈ ਵੀ ਨਾਗਰਿਕ ਕਿੱਥੋਂ ਵੀ ਕਿੱਥੇ ਜਾ ਕੇ ਟ੍ਰੇਡ ਕਰ ਸਕਦਾ, ਰਹਿ ਸਕਦਾ। ਪਹਿਲੇ ਬਿਹਾਰ ਯੂਪੀ ਬਾਰੇ ਖੈਰਾ ਸਾਹਿਬ ਨੇ ਅਪਸ਼ਬਦ ਕਹੇ ਸੀ, ਹੁਣ ਪੰਜਾਬੀਆਂ ਦੇ ਬਾਰੇ ਜਿਹੜੇ ਸ਼ਬਦ ਕਹੇ ਨੇ, ਮੈਂ ਸਮਝਦਾ ਉਹਨਾਂ ਦਾ ਮਾਨਸਿਕ ਦੀਵਾਲੀਆਪਨ ਹੈ। ਉਹਨਾਂ ਨੂੰ ਦੇਸ਼ ਦੀ ਜਾਣਕਾਰੀ ਨਹੀਂ ਕਿ ਤਾਮਿਲਨਾਡੂ ਦੇ ਅੰਦਰ ਵੀ ਦੱਖਣੀ ਸਿੱਖ ਰਹਿੰਦਾ, ਹੈਦਰਾਬਾਦ 'ਚ ਵੀ ਦੱਖਣੀ ਸਿੱਖ ਰਹਿੰਦਾ, ਕਰਨਾਟਕਾ 'ਚ ਵੀ ਦੱਖਣੀ ਸਿੱਖ ਰਹਿੰਦਾ, ਕੇਰਲ 'ਚ ਵੀ ਸਿੱਖ ਰਹਿੰਦਾ। ਦੁਨੀਆ ਦਾ, ਹਿੰਦੁਸਤਾਨ ਦਾ ਕੋਈ ਕੋਨਾ ਨਹੀਂ ਜਿੱਥੇ ਪੰਜਾਬੀ ਨਹੀਂ ਮਿਲੇਗਾ। ਔਰ ਪੰਜਾਬੀ ਆਪਣੀ ਮਿਹਨਤ ਕਾਰਨ, ਆਪਣੇ ਵਿਜ਼ਨ ਕਾਰਨ, ਆਪਣੀ ਹਾਰਡ ਵਰਕਿੰਗ ਕਾਰਨ, ਆਪਣੀ ਸਪਸ਼ਟਤਾ ਦੇ ਕਾਰਨ ਆਪਣੀ ਜਗ੍ਹਾ ਬਣਾ ਰਿਹਾ ਹੈ, ਨਾ ਕਿ ਸੁਖਪਾਲ ਖਹਿਰਾ ਕੋਲ ਉਹਨੂੰ ਸਰਟੀਫਿਕੇਟ ਲੈਣ ਦੀ ਲੋੜ ਹੈ।
ਸਰ, ਸਿਰਫ ਦਸ ਦਿਨ ਰਹਿ ਗਏ ਨੇ ਚੁਣਾਵ ਚੁਣਾਵ ਪ੍ਰਚਾਰ ਲਈ। ਪੰਜਾਬ ਪਹਿਲੀ ਚੁਣਾਵ ਹੋ ਰਿਹਾ ਪੰਜਾਬ 'ਚ, ਕਿਹੜੇ ਕਿਹੜੇ ਚਿਹਰੇ ਇੱਥੇ BJP ਦੇ ਆ ਰਹੇ?
ਐਸਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਅਮਿਤ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਰਕਸ਼ਾ ਮੰਤਰੀ ਰਾਜਨਾਥ ਸਿੰਘ ਜੀ, ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਜੇ ਪੀ ਨੱਡਾ ਸਾਹਿਬ, ਬਹੁਤ ਵੱਡੀ ਲੀਡਰਸ਼ਿਪ ਪੰਜਾਬ 'ਚ ਆ ਰਹੀ ਹੈ। ਯੋਗੀ ਆਦਿੱਤਿਆਨਾਥ ਜੀ, ਹੇਮੰਤ ਵਿਸ਼ਵਕਰਮਾ, ਮਨੋਜ ਤਿਵਾੜੀ, ਹਰਦੀਪ ਸਿੰਘ ਪੁਰੀ, ਬੜੀ ਵੱਡੀ ਲੀਡਰਸ਼ਿਪ ਪੰਜਾਬ 'ਚ ਆ ਰਹੀ ਹੈ ਔਰ ਉਹ ਪੰਜਾਬ ਦੇ ਅੰਦਰ ਆ ਕੇ ਕੰਪੇਨ ਕਰੇਗੀ ਔਰ ਪ੍ਰਧਾਨ ਮੰਤਰੀ ਮੋਦੀ ਜੀ ਦਾ ਵਿਜ਼ਨ ਜਨ ਜਨ ਤੱਕ ਜਾਏ ਔਰ ਐਸੇ ਪ੍ਰਯਾਸ ਕਰੇ।
ਸੋ ਕਿਸਾਨਾਂ ਨੇ ਇੱਕ ਗੱਲ ਰੱਖੀ ਹੈ ਕਿ ਜਦੋਂ ਕੋਈ ਵੀ ਲੀਡਰਸ਼ਿਪ ਆਉਂਦੀ ਹੈ, ਅਸੀਂ ਸਵਾਲ ਕਰਾਂਗੇ, ਅਸੀਂ ਵਿਰੋਧ ਨਹੀਂ ਕਰਦੇ, ਸਵਾਲ ਜਵਾਬ ਕਰਨ ਵਾਸਤੇ ਤਿਆਰ ਹਾਂ।
ਔਰ ਐਸੇ ਕਈ ਰਾਉਂਡ ਮੀਟਿੰਗ ਹੋਈ ਹੈ ਔਰ ਕਈ ਰਾਉਂਡ ਮੀਟਿੰਗ ਐਸੇ ਅਸੀਂ ਤਿਆਰ ਆ। ਸਰਕਾਰ ਬਣਨ ਤੋਂ ਪਹਿਲੇ ਵੀ ਮੀਟਿੰਗਸ ਹੋਈਆਂ, ਸਰਕਾਰ ਬਣਨ ਤੋਂ ਬਾਅਦ ਵੀ ਮੀਟਿੰਗਸ ਹੋਣਗੀਆਂ। BJP ਦਾ ਜਾਂ ਮੋਦੀ ਸਰਕਾਰ ਨੇ ਕਦੀ ਵੀ ਗੇਟ ਕਲੋਜ਼ ਨਹੀਂ ਕੀਤਾ, ਆਲਵੇਜ਼ ਓਪਨ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।